ਹਾਂਜੀ ਫਤਿਹਵੀਰ ਸਿੰਘ, ਕਿੱਦਾਂ? ਸਤਿ ਸ਼੍ਰੀ ਅਕਾਲ।
ਮੈਂ ਕਿੱਥੇ ਚੱਲ ਗਿਆ।
ਪਹਿਲਾਂ ਸਤਿ ਸ਼੍ਰੀ ਅਕਾਲ ਤੇ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਚਾਲ ਆ? ਇੱਕੋ ਥਾਂ ਖਿਲਾ ਲਓ ਨਾ।
ਵਧੀਆ।
ਤੇ ਤੁਸੀਂ ਲਿਬੜ ਗਏ ਸਾਰੇ, ਤੇ ਆ ਕੈਪ ਕਿਹਨੇ ਬਣਾ ਕੇ ਦਿੱਤੀ ਆ?
ਨਹੀਂ। ਆਂਟੀ ਨੇ।
ਕਿੰਨੇ?
ਨਹੀਂ ਨਹੀਂ, ਇਹਦੇ ਵਿੱਚ ਓਰੇਂਜ ਕਲਰ ਪਿਆ।
ਕਿਹੜਾ ਕਲਰ ਪਿਆ?
Orange colour.
ਓਜਿਨ colour, orange colour, ਠੀਕ ਹੈ।
Orange colour.
ਤੇ ਕਿੰਨੇ ਬਣਾ ਕੇ ਦਿੱਤੀ ਆ?
ਉਹ ਤਾਂ ਗਲਤ ਹੋ ਗਈ।
ਆਂਟੀ ਨੇ ਬਣਾ ਕੇ ਦਿੱਤੀ ਆ?
ਦਾਦੀ ਨੇ।
ਦਾਦੀ ਨੇ।
ਦਾਦੀ ਨੇ ਕੈਪ ਬਣਾ ਕੇ ਦਿੱਤੀ ਆ। ਤੇ ਸੁੱਖ ਨੇ ਲੱਗਦਾ ਸੰਤਾਲੀ ਵਾਲੀ ਕੋਟੀ ਦੋਵਾਂ ਤਿੰਨਾਂ ਸਾਲਾਂ ਵਾਲੀ ਕੱਢ ਕੇ ਪਾ ਲਈ ਆ।
ਕਿਹੜੀ?
ਲੈ।
ਹਾਂ ਵਾਲੀ।
ਨਹੀਂ।
ਆਹ ਲੋਜੇ ਪਾਉਣੀ ਆ।
ਅੱਛਾ, ਮੈਂ ਨਹੀਂ ਧਿਆਨ ਦਿੱਤਾ ਕਦੀ।
ਥੱਲੇ ਉਹਦੀ ਇੱਕ ਹੋਰ ਪਾਈ, ਠੰਡ ਬੜੀ ਲੱਗਣ ਡਈ, ਨਹਾ ਕੇ ਵੀਡੀਓ ਬਣਾਉਣ ਜਾਣਾ ਮੈਂ।
ਤੇ ਉਦਣ ਭੂਆ ਨੇ ਕਿੰਨੀਆਂ ਪਾਈਆਂ?
ਕਿਹੜੀ?
ਵੱਡੀ ਭੂਆ ਨੇ ਤਿੰਨ ਕੋਟੀਆਂ, ਪਤਾ?
ਮੈਂ ਨਹੀਂ ਵੇਖੀ।
ਤਿੰਨ ਕੋਟੀਆਂ ਪਾਈਆਂ
ਠੰਡ ਬੜੀ, ਵੀਡੀਓ ਬਣਾਉਣ ਜਾਣਾ ਆਪਣਾ ਆਪ ਢੱਕ ਕੇ।
ਆ। ਤੇ ਜਾਣਾ ਕਿੰਨੇ ਵਜੇ? ਛੇ ਵਜੇ। ਹੋ ਲੇਟ ਹੋ ਜਾਣਾ ਅੱਜ ਕੰਮ ਨਾ।
ਰਾਤ ਦੀ।
ਤੇ ਫਤਿਹਵੀਰ ਸਿੰਘ, ਤੁਸੀਂ ਹੁਣ ਕੀ ਕੰਮ ਕਰਦੇ ਸੀ?
thank you, ਪੈਸੇ ਆ ਗਏ ਮੇਰੇ।
ਇਹ ਦਿੱਤੇ ਕਿੱਥੋਂ ਸੀ?
ਨਹੀਂ ਨਹੀਂ, ਮੈਂ
ਅੰਦਰੋਂ।
ਬੜੂਏ ਚੋਂ?
ਤੇ ਹੋਰ ਕਿੱਥੋਂ ਆਉਣੇ?
ਕੋਈ ਨਹੀਂ, ਦੱਸਦਾ ਮੈਂ, ਖਲੋ ਜਾ।
ਮੈਂ ਦਾਦੀ ਦਾ ਆ ਨਹੀਂ।
ਮੈਨੂੰ ਤੁਹਾਡੀ ਸਾਬੀ, ਉਹ ਵੇਖੋ ਕਿਹੜੇ ਜਾਨਵਰ ਬੈਠਾ ਉੱਪਰ ਉਹ ਰੁੱਖ ਤੇ।
ਕਿਹੜਾ? ਉਹ ਵਾਲਾ ਜਾਨਵਰ, ਪਰ ਇੱਥੋਂ ਦਿਖਣਾ ਹੀ ਨਹੀਂ। ਤੇ
ਇਹ ਕੋਈ ਕੀ ਆ ਇਹ?
ਆਹ ਵਾਲਾ ਜਾਨਵਰ ਪਤਾ ਨਹੀਂ ਕੀ ਆ, ਲੰਬੀ ਜੀ ਚੁੰਝ ਦੀ ਹੈ ਨਾ, ਨਵਾਂ ਜਿਹਾ ਹੀ ਵੇਖਿਆ ਅੱਜ।
ਆਹੋ। ਫਤਿਹ ਵੀਰ, ਅੰਦਰ ਆਓ, ਤੁਹਾਨੂੰ ਮੈਂ ਵਿਖਾਣਾ ਪੰਛੀ।
ਫਤਿਹਵੀਰ ਸਿੰਘ, ਉਹ ਦੇਖੋ ਨਹੀਂ ਚਿੜੀ ਬੈਠੀ ਉੱਤੇ, ਕਿੰਨਾ ਕਿੰਨਾ ਵੱਖਰਾ ਜਿਹਾ ਜਾਨਵਰ, ਉਹ ਦੇਖੋ।
ਆ
ਆਹੋ,
ਉਹ ਕਿੱਥੇ ਜਾਂਦੇ?
ਉਹਦਾ ਕੀ ਨਾਮ ਆ?
ਉਹ- ਉਹਦਾ ਨਾਮ ਹੈ ਕੀ?
ਕੀ ਨਾਮ?
ਗੋਗਾ ਜੀ।
ਕੋਗੇ ਚੀ, ਕੋਗੇ ਚੀ ਆ ਉਹਦਾ ਨਾਮ।
ਫਤਿਹ ਨੇ ਕਾਂਡ ਕੱਢਤੀ ਹੈ।
ਹੂੰ ਫਤਿਹ ਨੇ ਆਪਣਾ ਨਾਮ ਰੱਖਤਾ ਵੱਖਰਾ ਹੀ।
ਫਤਿਹ ਵੀਰ, ਚੱਲ ਆਪਾਂ ਬੋਲੀ ਪਾਈਏ ਹੈਂ।
ਨਹੀਂ। ਇਹਦਾ ਨਾਮ ਕੀ?
ਇਹਦਾ ਨਾਮ ਚਿੜੀ।
ਇਹਦਾ ਨਾਮ ਚਿੜੀ ਆ। ਹਟਾ।
ਰਹਿਣ ਦੋ, ਤੁਹਾਨੂੰ ਕੀ ਕਹਿੰਦੀ ਹੈ। ਸਾਡੇ ਬਾਹਰ ਕਿੰਨੇ ਪਿਆਰੇ ਫੁੱਲ ਖਿੜੇ ਸੀ ਤੇ ਜੇ ਕਿਤੇ ਹਾਏ ਹਵਾ ਮੈਂ ਸਿਰ ਨਾਤਾ ਸੀ ਨਾ ਮੇਰੇ ਸਿਰ।
ਹਾਂ, ਸਾਡੇ ਸੱਚ ਬਾਹਰ ਫੁੱਲ ਖਿੜੇ ਆ, ਤੁਹਾਨੂੰ ਬਾਹਰ ਵਾਲੇ ਫੁੱਲ ਵੀ ਵਿਖਾਲੇ ਨਹੀਂ। ਤੇ ਕਿੰਨੇ ਹੀ ਮੁਰਝਾ ਗਏ। ਮੇਰਾ ਗੁਲਾਬ ਬੜਾ ਵਧੀਆ ਕਲਰ ਹੀ।
ਆ ਵਾਲਾ ਹੁੰਦਾ।
ਹਾਂ, ਤੇ ਆਹ ਵਾਲੇ
ਤੇ ਇਹ ਸ਼ੇਡ ਦਾ ਸੁੱਖ ਨੇ ਸੂਟ ਵੀ ਲੈ ਲਿਆ ਹੁਣ।
ਤੇ ਆਹ ਸ਼ੇਡ ਗੁਲਾਬ ਦੀ, ਗਾਜਰੀ ਜਿਹਾ ਕਲਰ।
ਸੁੱਖ ਨੇ ਇਹ ਸ਼ੇਡ ਦਾ ਉਹਨਾਂ ਸੂਟ ਵੀ।
ਤੇ ਗੁੱਟੇ ਦੇ ਵੱਡੇ ਵੱਡੇ ਫੁੱਲ ਖਿੜਨੇ ਸੀ ਇਹ,
ਉਹ ਅੱਗ।
ਹਮ।
ਪਰ ਧੁੱਪ ਨਾ ਚੜਨ ਦੇ ਕਰਕੇ ਫੁੱਲ ਹੀ ਨਹੀਂ ਖਿੜੇ। ਬੜੇ ਵਧੀਆ ਵੱਡੇ ਵੱਡੇ, ਹਾਂ, ਵੱਡੇ ਵੱਡੇ ਫੁੱਲ ਖਿੜਨੇ ਸੀ ਉਦਾਂ ਗੁੱਟੇ ਦੇ।
ਵਿਚਾਰਿਆਂ ਦਾ ਜਨਮ ਹੀ ਨਹੀਂ ਹੋਇਆ। ਹਾਏ ਹਵਾ ਪੈਣ ਡਈ ਓ।
ਹੂੰ
ਮੈਂ ਤਾਂ ਅਜੇ ਦੋ ਕੋਟੀਆਂ ਪਾਤੀਆਂ।
ਤੇ ਆਪਾਂ ਗਲੀ 'ਚ ਵੀ ਵਾਹਵਾ ਚਿਰ ਬਾਅਦ ਨਿਕਲ ਕੇ ਖਲੋਤੇ ਕਿੰਨੇ ਦਿਨਾਂ ਬਾਅਦ।
ਮੇਰੇ ਲੱਗਦਾ ਹੈ ਕੰਡ ਲੋਹੜੀ ਤੋਂ ਵੀ ਲੱਗਦਾ।
ਕੱਲ ਮੈਨੂੰ ਆਂਟੀ ਕਹਿੰਦੀ ਤੁਸੀਂ ਅਮਰੀਕਾ ਚਲ ਗਏ ਜੇ, ਤੁਸੀਂ ਬਾਹਰ ਹੀ ਨਹੀਂ ਨਿਕਲਦੇ।
ਠੰਡ ਬੜੀ, ਵੀਡੀਓ ਬਣਾ ਕੇ ਸਿੱਧਾ ਅੰਦਰ ਆ ਜਾਈਦਾ, ਘਰ ਵੜ ਜਾਈਦਾ ਰਜਾਈ 'ਚ।
ਮੈਂ ਆਂਟੀ ਠੰਡ ਹੀ ਬੜੀ ਹੈ। ਹੂੰ
ਕੀ ਕਰੀਏ? ਤੇ ਮੈਂ ਕਿਹਾ ਖੰਡੀ ਮੈਂ ਮੈਂ ਸੇਮ ਇਹਦੀ ਸ਼ੇਡ ਨਾਲ ਦਾ ਹੀ ਸੂਟ ਬਣਾ ਲਿਆ, ਗੁਲਾਬ ਦੇ ਫੁੱਲਾਂ ਵਰਗੀ ਸ਼ੇਡ ਨਾਲ ਦਾ।
ਹਾਂ, ਸੀ ਵੀ ਦਿੱਤਾ ਨਾ।
ਹੂੰ, ਆਹ ਉਹਦੇ ਪਏ ਵਾਪਸ ਆਏ ਬਾਕੀ ਸਵਾਈ ਦੇ।
ਠੀਕ ਆ।
ਹੂੰ, ਬੱਚਿਆ ਸੀ ਪੰਜ ਸੌ ਭੇਜਿਆ ਤੇ
ਤੇ ਫਤਿਹਵੀਰ ਸਿੰਘ ਹੁਣ ਕੀ ਕਰਨ ਦਿਆ ਸੀ?
ਫਤਿਹ ਸਿੰਘ, ਤੁਹਾਨੂੰ ਟੋਪੀ ਸੋਹਣੀ ਨਹੀਂ ਲੱਗੀ?
ਲੱਗੀ।
ਹਾਂਜੀ।
ਕਿਆ my favourite cap.
My favorite cap.
No no.
ਨਾ।
ਨੋ। ਚਲੋ ਫੇਵਰੇਟ ਆ, ਫੇਵਰੇਟ ਆ, ਫੇਵਰੇਟ ਆ, ਠੀਕ ਆ।
Favourite favourite ਮੇਰੇ ਪੋਤੇ।
ਠੀਕ ਆ।
ਤੇ ਕੱਪੜੇ ਸਾਰੇ ਹੀ ਗੰਦੇ ਕਰ ਲਿਆ ਵੇ, ਕੀ ਬਣਾਤਾ ਕੱਪੜਿਆਂ ਦਾ, ਪਤਾ ਨਹੀਂ ਕਿਹੜੇ ਕਿਹੜੇ ਦਾਗ ਲਾਤੇ ਉੱਤੇ, ਕਿਹੜੀ
ਠੰਡ ਬਹੁਤ ਹੈ।
ਨਹੀਂ ਨਹੀਂ, ਆ ਆ ਆ ਦਾਲ ਲੱਗ
ਕਿਹੜੀ ਚੀਜ਼ ਨਾਲ।
ਕਿੱਦਾਂ, ਠੀਕ ਜੇ?
ਗਿਆ। ਨਹੀਂ, ਆ ਵੇਖੋ, ਦਾਲ ਲੱਗ ਗਿਆ।
ਠੰਡ ਹੀ ਬੜੀ ਅੜੀਏ ਦੀਦੀ।
ਠੀਕ ਆ।
ਕਰ ਲਓ ਦਰਸ਼ਨ, ਆ ਜਾਓ, ਪੈਸੇ ਪੂਰੀ ਲੈ ਆਓ, ਮੱਥਾ ਵੀ ਟੇਕ ਲਓ।
ਹਾਂ
ਏਦਾਂ ਨਾ ਨਾ ਖਾਲੀ ਖਾਲੀ ਦਰਸ਼ਨ ਕਰੋ ਮੇਰੇ। ਸਾਰੇ ਕਹਿੰਦੇ ਸੀ ਲੋਹੜੀਆਂ ਬਾਦਾ ਆਹ ਲੋਹੜੀਆਂ ਬਾਦਾ ਲੋਹੜੀਆਂ ਬਾਦਾ ਧੁੱਪ ਲੱਗ ਜਾਣੀ, ਕਿੱਥੇ ਲੱਗਣ ਡਈ।
ਹਾਂ, ਸੁੱਖ ਦੇ ਦਰਸ਼ਨ ਨਹੀਂ ਹੋਏ।
ਆਇਓ ਬੋਲਟ ਹੱਡੋ।
ਕੀ
ਠੰਡ ਹੋਰ ਵੱਧ ਗਈ।
ਬੋਲਟ ਹੱਡੋ।
ਤ
ਹੂੰ ਹੂੰ, ਠੰਡ ਹੋਰ ਵੱਧ ਗਈ, ਸਹੀ ਗੱਲ।
ਹੂੰ
ਸਾਰੇ ਲੋਹੜੀਆਂ ਬਾਅਦ ਬਸ ਦਸ ਪੰਦਰਾਂ ਦਿਨ ਹੀ ਠੰਡ ਵਾ, ਹੁਣ ਹੁਣ ਦੱਸੋ ਦਸ ਪੰਦਰਾਂ ਦਿਨ ਜਿਹੜੀ ਪੈਣ ਡਈ ਉਹ ਵੀ ਬੜੀ ਲੱਗਣ ਡਈ ਹੈ।
ਹੂੰ
ਆ ਦੇਖੋ, ਮੈਂ ਬੋਲਟ ਤੇ
ਅੱਜ ਮੈਂ ਸਿਰ ਨਹਾਤਾ।
ਚਲੋ, ਸਿਰ ਨਹਾਤਾ ਤੇ ਸਿਰ ਪਹਿਲਾਂ ਕੀ ਲਾਇਆ ਤੇ ਸਿਰ ਦੇ?
ਬੈਠਾ। ਸਾਰੇ ਬੋਲ ਸਾਰੇ ਬੋਲਟੋ।
ਉਹ ਮੈਂ ਬਾਅਦ 'ਚ ਦੱਸੂਗੀ ਜੇ ਮੇਰੇ ਵਾਲਾਂ 'ਚ ਫਰਕ ਪੈਣ ਲੱਗ ਪਿਆ ਨਾ, ਫਿਰ ਮੈਂ ਜਿਹੜੀ ਰੈਮੇਡੀ ਯੂਜ਼ ਕੀਤੀ ਹੈ ਅੱਜ
ਹੂੰ
ਮੈਂ ਮੈਂ
ਹੂੰ
ਹੌਲੀ ਹੌਲੀ ਹੋਮਮੇਡ ਵਾ, ਤੇ ਫਿਰ ਬਾਅਦ 'ਚ ਦੱਸੂਗੀ ਮੈਂ
ਦੋਨੋਂ ਤੇ
ਹੂੰ
ਅੱਗੇ ਵਲੋਗਾਂ ਵਿੱਚ, ਵਲੋਗ 'ਚ ਹੀ ਦੱਸੂਗੀ।
ਅਜੇ ਬੋਲਟ ਪੁੱਛ
ਫਿਰ ਵਲੌਗ ਬਣਾਵਾਂਗੇ ਹਨਾ ਉਹਦੇ ਤੇ, ਜੇ ਫਰਕ ਪਊਗਾ ਤੇ ਤੇ ਜੇ ਨਾ ਫਰਕ ਪਿਆ ਫਿਰ ਲੋਕਾਂ ਦੇ ਐਵੇਂ ਖਰਾਬ ਕਰਾਉਣੇ ਆ।
ਨਹੀਂ ਹਾਂ, ਫਿਰ ਦੱਸਣਾ ਹੀ ਨਹੀਂ।
ਹੂੰ, ਜਾਂ ਤੇ ਤੇਰੇ ਖਰਾਬ ਹੋਣਗੇ ਤੇ ਜਾਂ ਸਹੀ ਹੋਣਗੇ।
ਨਹੀਂ, ਮੈਨੂੰ ਲੱਗਣ ਡਿਆ ਅੱਜ ਪਹਿਲੇ ਵਾਸ਼ ਨਾਲ ਹੀ ਨਾ ਫਰਕ ਲੱਗਣ ਡਿਆ ਮੈਨੂੰ, ਥੋੜੇ ਜਿਹੇ ਹੋਏ ਸਮੂਥ ਜਿਹੇ ਮੇਰੇ।
ਹੂੰ ਹੂੰ ਹੂੰ
ਮੇਰੇ ਦੋ ਵਾਰੀ ਤੇ ਮੈਂ ਉਹ ਕਰਾ ਲਈ ਆ ਆਹ ਕਰਾ ਲਈ।
ਤੇ ਫਤਿਹ ਆ ਵੇਖ ਲਓ, ਇੱਥੋਂ ਰੇੜਨ ਲੱਗਾ ਵਾ ਤੇ ਇਹਨੇ ਸੱਟ ਪੇੜ ਲਵਾਓ ਆਓ।
ਤਿੰਨ ਵਾਰੀ ਮੈਂ, ਦੋ ਵਾਰੀ ਮੈਂ ਕਰਵਾ ਲਈ ਨਾ ਰਿਬੌਂਡਿੰਗ ਤੇ ਦੋ ਵਾਰੀ ਹਾਈਲਾਈਟ ਕਰਵਾ ਲਏ ਸੀ ਵਾਲ।
ਹੂੰ ਸਹੀ ਨਹੀਂ ਹੈ ਨਾ ਹੋਏ।
ਪਹਿਲੀ ਵਾਰੀ ਜਦੋਂ ਮੈਂ ਫਸਟ ਟਾਈਮ ਕਰਾਏ ਸੀ ਨਾ, ਬਹੁਤਾ ਹੀ ਵਧੀਆ ਰਿਜ਼ਲਟ ਆਇਆ ਸੀ। ਮੈਂ ਕਹਿੰਦੀ ਉਹਦੇ ਨਾਲ ਦਾ ਉਹ ਮੁੰਡਾ ਘਰੇ ਬਾਹਰ ਚਲ ਗਿਆ, ਮੇਰਾ ਸਟੂਡੈਂਟ ਹੀ ਅਸਲ ਵਿੱਚ ਪੰਜ ਗਰਾਈਆਂ ਦਾ, ਸੁਰਜੀਤ ਉਹਦਾ ਨਾਂ ਸੀ, ਉਹਨੇ ਕਰਕੇ ਦਿੱਤੇ ਸੀ ਲੈਬੀ।
ਹੂੰ ਹੂੰ
ਉਹਦੇ ਨਾਲ ਦੇ ਮੈਂ ਕਿਸੇ ਵਾਲ ਨਹੀਂ ਵੇਖੇ, ਵਾਲ ਵੀ ਇੰਨੇ ਸਮੂਥ ਦੇ ਵਾਲਾਂ 'ਚ ਸ਼ਾਈਨ ਆ।
ਹੂੰ
ਬਹੁਤਾ ਹੀ ਘੈਂਟ ਕੰਮ ਕੀਤਾ ਜਿਹੜਾ ਦੂਜੀ ਵਾਰੀ ਕਰਾਇਆ ਕਿਸੇ ਕੰਮ ਦੇ ਨਹੀਂ।
ਹੂੰ
ਉਹਨੇ ਹਾਈਲਾਈਟ ਵੀ ਉਹਨੇ ਕਰਕੇ ਦਿੱਤੇ ਸੀ ਮੇਰੇ ਬਾਅਦ ਚੋਂ, ਉਹ ਵੀ ਬੜੇ।
ਅੱਛਾ, ਤੇ ਫਤਿਹ ਹਾਂ ਕੀ ਕਰ ਲਿਆ ਵਾ?
ਗੱਡੀ ਫਸਾ ਲਈ।
ਕੀ ਹੋਇਆ ਸੀ?
ਮੈਂ ਤੇ ਇੱਥੇ ਪਾਸ ਗਿਆ।
ਕਿੱਥੇ ਫਸ ਗਿਆ ਸੀ?
ਇੱਥੇ।
ਇੱਥੇ ਫਸ ਗਿਆ ਸੀ?
ਨਹੀਂ, ਅੱਗੇ ਆਇਓ ਆਇਓ, ਇੱਥੇ ਪਾਸ।
ਇੱਥੇ ਫਸ ਗਿਆ ਤੇ ਇੱਧਰ ਆ ਜਾ।
ਆ ਆ ਲੈ ਇੱਥੇ ਇੱਥੇ ਕੇ ਆ ਇੱਥੇ ਪਾਸ ਗਿਆ।
ਮੇਰੀ ਗੱਲ ਸੁਣੋ, ਇਹਨਾਂ ਦਿਨਾਂ ਵਿੱਚ ਟਾਈਮ ਦਾ ਸਾਬੀ
ਪਤਾ ਨਹੀਂ ਕੀ ਕੁਝ ਬੋਲਦਾ ਰਹਿੰਦਾ, ਕੋਈ ਨਹੀਂ ਪਤਾ ਨਾ, ਨਹੀਂ ਪਤਾ ਲੱਗਦਾ ਆਹ ਦਿਨਾਂ 'ਚ।
ਨਾਲ ਹੀ ਤੇ
ਕੋਈ ਪਤਾ ਨਹੀਂ ਵੀ ਸਵੇਰ ਦੇ ਕਹਿ ਜੇ ਅੱਠ ਵਜੇ ਕਿਸੇ ਨੇ ਮੰਨ ਲੈਣਾ ਵੀ ਅੱਠ ਵਜੇ, ਤੇ ਸ਼ਾਮਾਂ ਦੇ ਪੰਜ ਵਜੇ ਤੇ ਪੰਜ ਵਜੇ, ਕੋਈ ਪਤਾ ਨਹੀਂ ਲੱਗਣ ਡਿਆ।
ਹਾਂ, ਸਹੀ ਗੱਲ। ਹੁਣ ਮੈਂ ਕਿੰਨਾ ਟਾਈਮ ਸਾਰੇ
ਗਾ ਮਾ ਪਾ ਕਰ ਲਿਆ।
ਕਰ ਲਿਆ ਵਾਵਾ ਟਾਈਮ ਹੀ ਹੈਨਾ।
ਤੇ ਮੈਨੂੰ ਫਿਕਰ ਹੀ ਮੈਂ ਵੀਡੀਓ ਬਣਾਉਣ ਜਾਣਾ ਤੇ ਮੈਂ ਰਸੋਈ ਦਾ ਆਟਾ ਗੁੰਨ ਕੇ ਰੱਖ ਲਿਆ। ਹੁਣ ਮੈਂ ਸਾਢੇ ਕੁ ਪੰਜ ਨਾਲ ਫੁਲਕੇ ਲਾ ਕੇ ਰੱਖ ਲੈਣੇ, ਢੱਕ ਦੇਣੇ ਆ ਲਾ ਕੇ,
ਸਾਈ ਸਾਈ ਸਾਈ।
ਹੂੰ
ਕਿਉਂਕਿ ਆਣ ਕੇ ਠੰਡ ਬੜੀ ਹੋਣੀ, ਫਿਰ ਟਾਈਮ ਵੀ ਲੱਗ ਸਕਦਾ ਆਣ ਕੇ ਦਬ ਦਬ ਖਾਣ ਵਾਲੇ ਤੇ ਬਣਾਂਗੇ ਹਨਾ।
ਹਾਂ, ਹੁਣ ਜਾਣਾ ਵਾ ਤੇ ਪੰਜ ਤਕਰੀਬਨ ਵੱਜ ਹੀ ਚੱਲੇ ਆ।
ਸਾਢੇ ਕੁ ਪੰਜ ਫੁਲਕੇ ਲਾਉਂਗੀ ਹਨਾ।
ਹੂੰ ਲਾ ਕੇ ਰਾਦੇ ਤੇ ਫੋਨ ਕਰ ਲਾ ਮਨਪ੍ਰੀਤ ਦੀਦੀ ਨੂੰ ਤੇ ਆਪਾਂ ਕੀ ਕਹਿੰਦੇ, ਆ ਜਾਓ।
ਹੋ ਗਈ ਆ ਗੱਲ। ਕਹਿੰਦੀ ਆ ਛੇ ਵਜੇ ਨਾਲ ਤੁਰ ਪਈ ਪੂਰੇ ਘਰੋਂ।
ਚਲੋ ਠੀਕ ਆ।
ਮੈਂ ਕਿਹਾ ਠੀਕ ਆ। ਹੂੰ।
ਸਹੀ ਆ।
ਹਾਂ।
ਅੱਜ ਸਾਡਾ ਫਤਿਹ ਲੱਗਾ ਪੈਂਦਲ ਮਾਰ ਕੇ ਟਰੈਕਟਰ ਚਲਾਉਣ। ਅੱਗੇ ਬੜਾ ਵਧੀਆ ਚਲਾ ਲਿਆ ਵਾ, ਪਰ ਹੁਣ ਚੱਲਣ ਨਹੀਂ ਡਿਆ ਮੈਨੂੰ ਲੱਗਦਾ। ਚੱਲਣ ਡਿਆ ਵਾ? ਚਲਾਓ ਹਾਂ, ਮੋੜੋ ਹਾਂ ਇਹਨੂੰ। ਆ ਦੇਖੋ, ਐਦਾਂ ਮੋੜ ਲੈਂਦਾ ਏ ਇਹ। ਹੋਰ ਮੋੜੋ, ਹੋਰ ਮੋੜੋ। ਨਹੀਂ ਡਿੱਗ ਜਾਣਾ ਹੀ ਬੈਗ ਆਉਂਦੇ। ਵੇਖਿਆ ਹੀ, ਵੇਖਿਆ ਹੀ, ਵੇਖਿਆ ਹੀ, ਵੇਖਿਆ ਹੀ। ਹੁਣ ਹੁਣ ਦੱਸ ਘੁਮਾ, ਹੁਣ ਬਦਲ ਇਹਦਾ ਮੂੰਹ ਐਨੂੰ ਚੁੱਕ ਕੇ ਕਰ। ਕਿੱਦਾਂ ਘੁਮਾਉਣਾ ਵਾ ਇਹ? ਐਦਾਂ ਘੁਮਾਉਂਦਾ ਏ। ਇਹ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਨਹੀਂ, ਘੁਮਾ ਦੋ, ਘੁਮਾ ਦੋ, ਘੁਮਾ ਦੋ। ਇਹ ਐਦਾਂ ਛੱਡ ਦੋ। ਹੁਣ ਹੁਣ ਚਲਾਓ ਪੈਨਲ ਮਾਰ ਕੇ। ਇਹ ਇੱਦਾਂ ਚਲਾਓ, ਚਲਾਓ, ਚਲੋ। ਇਹ ਵੈਰੀ ਗੁੱਡ। ਸਾਡੇ ਪੈਸੇ ਖਰਚੇ ਕਾਮਯਾਬ ਹੋ ਗਈ। ਇਹਨੂੰ ਚਲਾਉਣਾ ਨਹੀਂ ਆਉਂਦਾ, ਬੜਾ ਖਰਾਬ ਕੀਤਾ ਸੀ ਇਹਨੇ।
ਸ਼ਾਮ ਨਹੀਂ ਕੀਤਾ।
ਚੱਲ ਆ ਲੈ, ਚੱਲ ਚਲਾ ਹੁਣ, ਹੁਣ ਚਲਾ, ਹੁਣ ਚਲਾ, ਚਲਾ ਹਾਂ ਹੁਣ।
ਹੁਣ ਚਲਾ ਲੈ।
ਇਹ ਆਂਟੀ ਕੱਲ ਮੈਨੂੰ ਤੈਨੂੰ ਮੈਂ ਦੱਸਣ ਤੇ ਡਿਆ, ਕੱਲ ਕਹਿੰਦੇ ਆਂਟੀ ਸੁੱਖ ਹੋਣੀ ਅਮਰੀਕਾ ਚਲ ਗਏ ਆ, ਵੇ ਤੁਸੀਂ ਬਾਹਰ ਹੀ ਨਹੀਂ ਨਿਕਲਦੇ।
ਉਹ ਆਂਟੀ ਵੀ ਦਿਖੇ ਅੱਜ ਬਾਹਰ।
ਮੈਂ ਕਿਹਾ, ਆਂਟੀ ਠੰਡ ਹੀ ਬੜੀ ਆ। ਤੇ ਹਾਂ,
ਹਾਏ ਆਂਟੀ, ਤੇਰੇ ਮੂੰਹ ਮੂੰਹ ਚ ਘਿਓ ਸ਼ੱਕਰ ਆ, ਸੱਚੀ ਅਮਰੀਕਾ ਚ।
ਤੇ ਗੁਰਮੁਖ ਭਲਾ ਕੀ ਕਹਿੰਦਾ ਸੀ ਸਬਜ਼ੀ ਵਾਲਾ?
ਹਾਂ।
ਆਂਦਾ ਆਂਟੀ ਚੰਗਾ ਕਿ ਤੁਸੀਂ ਇਹੋ ਜਿਹੀ ਜ਼ਬਾਨ ਬੋਲੀ, ਵਧੀਆ ਕਿਤੇ ਸੁਲੱਖਣੀ ਹੋ ਜੂਗੀ।
ਆਹੋ ਆਂਟੀ, ਕਿਸੇ ਵੇਲੇ ਕਹੇ, ਕਿਸੇ ਵੇਲੇ ਤਾਂ ਕਿਹਾ ਕੀ ਕਹਿੰਦੇ ਹੁੰਦੇ, ਕਿਸੇ ਵੇਲੇ ਸਾ- ਆਂਟੀ ਵੱਲ ਵੀ ਲੈ ਜਾਓ ਫੋਨ।
ਤੇ ਆਂਟੀ ਦੀ ਪੁੱਛਣਾ ਹੀ ਦੱਸਣ ਲੱਗ ਪੋ ਫਿਰ।
ਹਾਂ, ਆਂਟੀ ਵੱਲ ਵੀ ਵਿਖਾ।
ਹੈਂ, ਪੁੱਛਣਾ ਪਾਉਣ ਇਹ ਮਾੜਾ ਜਿਹਾ ਦਿਖਾ ਦਈਏ। ਆਹ ਆਂਟੀ ਨਾ ਸਾਡੇ ਪਿੰਡ ਪੁੱਛਣਾ ਦੱਸਦੇ ਆਂਟੀ।
ਉਹ ਨਾ ਭਰਾਵਾ,
ਹਾਂ, ਨਹੀਂ ਪੁੱਛਣਾ ਪਾਉਣ ਆਉਂਦੇ ਆਂਟੀ ਕੋਲੋਂ ਬੜੇ ਜਣੇ।
ਨਾ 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 ਭਰਾਵਾ। ਆਹੋ।
ਸਾਡੀ ਗਲੀ ਤਾਂ ਹੀ ਭਰੀ ਰਹਿੰਦੀ।
ਆਹੋ,
ਹੈਂ?
ਮੈਂ ਸਾਡੀ ਗਲੀ ਤਾਂ ਹੀ ਭਰੀ ਰਹਿੰਦੀ।
ਤਾਂ ਹੀ ਸਾਡੀ ਗਲੀ ਭਰੀ ਰਹਿੰਦੀ ਹੈਗੇ।
ਉਹ ਦੋ ਮੋ- ਇੱਕ ਮੋਟਰਸਾਈਕਲ ਤੇ ਸਕੂਟੀ ਟਰੈਕਟਰ ਤੇ ਬੰਦੇ ਤਿੰਨ ਜਣੇ ਆਏ
ਆਹੋ।
ਹਾਂ,
ਪੁੱਛਣਾ ਪਾਉਣ, ਉਹ ਟਰੈਕਟਰ ਵੀ ਖਲੋਤਾ।
ਆਹੋ।
ਤਾਂ ਹੀ ਪਹਿਲਾਂ ਗੀਰ ਸ਼ਾਹ ਇੱਥੇ ਸ਼ਾਹ ਦੱਸਦਾ ਹੁੰਦਾ ਸੀ ਨਾ ਪਹਿਲਾਂ ਕੁੰਡਲੀ ਖੋਲ ਕੇ।
ਤਾਂਹੀਓ ਮੈਨੂੰ ਕਹਿੰਦੇ ਵੀ ਸਾਨੂੰ ਦੱਸ ਸਾਡੇ ਮੁੰਡੇ ਦਾ ਵਿਆਹ ਹੋ ਜਾਊਗਾ।
ਹਾਂ।
ਆਂਟੀ ਕੁੰਡਲੀ ਖੋਲ ਕੇ ਸ਼ਾਹ ਦੱਸਦਾ ਹੁੰਦਾ ਸੀ ਨਾ
ਅੱਛਾ।
ਹਾਂ।
ਗੀਰ ਸ਼ਾਹ।
ਅਸੀਂ ਵੀ।
ਆਪਾਂ ਚੱਲੇ ਸੀ ਕਿਤੇ
ਆ ਕੀ?
ये व्हाट्सएप है,
ਤੇ ਸੁੱਖ ਨੇ
ਹਮ,
ये तो क्या
ਘੇਰ ਲਿਆ ਫਿਰ ਹੱਥ ਭਾ ਨੂੰ, ਬਾਪੂ ਨੂੰ।
ਆ ਕੀ?
ਤੇ ਬਾਪੂ ਤੁਹਾਨੂੰ ਦੱਸਿਆ ਵੀ ਅੱਗੇ ਵੀ ਸਾਡੇ ਘਰ
ये है दस सूट,
ਕਿਹਦਾ?
ਬਾਪੂ ਆਉਂਦਾ ਵਾ ਸਮਾਨ ਲੈ ਕੇ, ਜਦੋਂ ਵੀ ਆਉਣਾ ਬਾਪੂ ਨੇ ਇੱਥੇ ਆਉਣਾ ਹੀ ਹੁੰਦਾ ਵਾ।
ये है दस साल नीचे।
ਹਮ।
हम्म।
ਤੇ ਪਰ ਅੱਜ ਬਾਪੂ ਹੁਣ ਕੀ ਲੈ ਕੇ ਆਇਆ? ਉਹ ਪੁਰਾਣਾ ਮਾਲ ਹੀ ਸੁੱਖ,
शाल पुराने माल,
ਸ਼ਾਲ ਨਹੀਂ ਲਿਆਂਦਾ ਬਾਪੂ ਨਵੇਂ ਹੁਣ, ਪਤਾ ਨਹੀਂ ਕੀ ਗੱਲ ਹੈ।
पुराने माल चुक लिया आज।
ਉਹੋ ਹੀ ਪੁਰਾਣਾ ਹੀ ਮਾਲ ਲਈ ਹੁੰਦਾ ਬਾਪੂ।
है ना से गई क्या?
ਕਿਹੜੀ ਗੱਲੋਂ?
ਸ਼ਾਲ ਕਿਉਂ ਨਹੀਂ ਲਿਆਉਂਦੇ ਐਰਕਾ ਨਵੇਂ?
हाँ,
ਕਿਉਂ?
मैं ठीक नहीं था, मैं आज है ना हफ्ते के बाद उठा है,
ਹਾਂ,
ਹਾਂ, ਕੀ ਹੋਇਆ ਸੀ?
मैं ठीक नहीं था, मैं बुखार चढ़ गया था दो।
ਬੁਖਾਰ ਚੜਿਆ? ਆ ਖੋਲਿਓ, ਆ ਟੋਪੀ ਵਿਖਾਇਓ।
हम्म, बुखार चढ़ गया।
ਹਾਂ।
ਬਾਪੂ ਨੇ ਕਹਿਣਾ ਫੇਰ ਮੇਰੇ ਕੋ ਤੇ ਕਿਹੜਾ ਕੁਛ ਲੈਂਦੇ, ਖਲਾਰਾ ਪਵਾ ਦਿੰਦੇ।
खिलारा तो ये पाता है, मैंने इसका पता है, खिलारा तो ये पाता ही पाता है। लेता तो कुछ नहीं तो मगर खिलारा पाता है।
ਖਲਾਰਾ ਬਹੁਤ ਫਤਿਹ ਵੀ ਵੇਖਣ ਡਿਆ, ਕਿਉਂ ਬਾਪੂ ਖਲਾਰਾ ਪਾਉਂਦੇ ਹੈ ਸਾਬੀ?
ਫਤਿਹ, ਕੌਣ ਆਇਆ ਵਾ? ਫਤਿਹ, ਇੱਧਰ ਦੇਖੋ। ਨਹੀਂ ਨਾ ਫਿਰ ਆਪਾਂ ਵੀ ਨਹੀਂ ਲੈ ਕੇ ਜਾਣਾ ਫਤਿਹ ਵੀਰ ਨੂੰ, ਦੱਸਦਾ ਨਹੀਂ ਨਾ ਕੌਣ ਆਇਆ।
ਫਤਿਹ ਆਪਣਾ ਕਰਨ ਡਿਆ।
ਇੱਥੇ ਆਣ ਇੱਥੇ ਆਣ ਕੇ ਦੱਸੋ ਕੌਣ ਆਇਆ।
ਬਾਪੂ ਆਇਆ,
ਕੌਣ ਆਇਆ?
ਬਾਪੂ ਆਇਆ, ਬਾਪੂ ਆਇਆ।
ਬਾਪੂ ਆਇਆ। ਠੀਕ ਆ।
ਬਾਪੂ, ਮੇਰੇ ਘਰ ਵਾਲੇ ਮੇਚੇ ਦੀ, ਘਰ ਵਾਲੇ ਦੀ ਮੇਚੇ ਦੀ ਕੋਟੀ ਨਹੀਂ ਲਿਆਂਦੀ?
नहीं, अभी नहीं है।
ਇਹਨੂੰ ਵੀ ਲਿਆ ਦੇ ਵਿਚਾਰੇ ਗਰੀਬ ਬੰਦੇ ਨੂੰ।
ਕੱਖ ਨਹੀਂ ਲਿਆਉਂਦਾ ਬਾਪੂ।
ये देगा देगा इसको इसको मैं वो ट्रैक सूट दूसरा दूंगा बेटा।
ਹੈਂ? ਟਰੈਕ ਸੂਟ ਤੈਨੂੰ ਦੂਜਾ ਦਿਨ ਬਣ ਡਿਆ ਹਜੇ ਵੀ।
बढ़िया बनता है वो,
ਹੂੰ ਹਾਂ,
ਭਾਂਡਿਆ ਹਲੇ।
बनता है।
ਉਹ ਫਿਰ ਸਪੈਸ਼ਲ ਦੇਣਾ ਨਾ, ਬਣ ਡਿਆ ਹਜੇ।
देखिए।
ਹੂੰ, ਬਣ ਡਿਆ। ਆਹ ਸਾਲ ਚ ਬਣ ਜੂਗਾ, ਆਹ ਸਾਲ ਚ ਬਣ ਜੂ।
हाँ हाँ,
ਪਿਛਲੇ ਸਾਲ ਹੀ ਬਾਪੂ ਮੈਨੂੰ ਕਹਿੰਦਾ ਰਿਹਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
बन जाएगा बन।
ਨਹੀਂ, ਜੈਕਟ ਇੱਕ ਲਈ ਬਾਪੂ ਕੋਲੋਂ ਸੱਚ ਪਿਛਲੇ ਸਾਲ।
ਹੂੰ, ਇੱਥੇ ਕਢਾਈ। ਇਹ ਕਿੰਨੇ ਦੀ?
ये है ग्यारह सौ।
ਗਿਆਰਾਂ ਸੌ ਦੀ, ਗਿਆਰਾਂ ਸੌ ਦੀ।
ਕਿੰਨੇ ਕਿੰਨੇ ਦੀ ਤੇ ਨਾ ਹੀ ਪੁੱਛ ਵਿੱਚ ਤੂੰ। ਗਿਆਰਾਂ ਸੌ ਦੀ।
ਹੂੰ ਹੂੰ ਇਹ ਗਿਆਰਾਂ ਸੌ ਦੀ।
ਠੀਕ ਆ, ਸਹੀ ਆ ਉਦਾਂ।
ਹਾਂ, ਨਹੀਂ, ਗਿਆਰਾਂ ਸੌ ਦੀ
एक छोटी बात।
ਬਾਕੀ ਹੈਂ
ਬਿਲਕੁਲ ਸਹੀ,
सही है, बिल्कुल सही है, बिल्कुल सही है, बिल्कुल सही।
ਬਿਲਕੁਲ ਸਹੀ, ਗਿਆਰਾਂ ਸੌ ਹੀ। ਹਾਂ, ਬਾਪੂ ਵਾਧਾ ਤਾਂ ਦੱਸਦਾ ਹੀ ਨਹੀਂ।
ਬਾਪੂ ਦਾ ਰੇਟ ਨਹੀਂ ਨਾ ਇਦਾਂ ਆਪਾਂ ਖਰਾਬ ਕਰ ਸਕਦੇ, ਫਿਰ ਕਹਿਣਾ ਵੀ ਸਾਬੀ ਹੁਣੀ ਰੇਟ ਖਰਾਬ ਕਰਦੇ ਹੈਂ।
हाँ हाँ, कहना मारना चाहिए। हाँ बिल्कुल, रेट खराब नहीं करना चाहिए।
ਹਾਂ, ਗਿਆਰਾਂ ਸੌ ਮੰਗਿਆ ਤੇ ਗਿਆਰਾਂ ਸੌ ਹੀ ਦਓ।
ਹੂੰ,
ग्यारह सौ ही दियो।
ਹੂੰ ਹੂੰ ਉਹ ਤਾਂ
ਸਹੀ ਗੱਲ।
और और दसन जी,
ਬਾਪੂ ਤੈਨੂੰ ਆਦਤ ਕਿਉਂ ਹੁੰਦੀ ਵੱਧ ਪੈਸੇ ਦੱਸਣ ਦੀ ਇੰਨੀ?
ਚੱਲ ਕੋਈ ਗੱਲ ਨਹੀਂ,
ये
ਫਿਕਸ
ਅਗਲੇ ਨੇ ਆਪਣੀ ਕਮਾਈ
दुकान
ਰੇਟ ਕਰ ਦੋ।
ਕਰਨ ਡਿਆ।
ये दुकान पर भी यही बात होता है, हर जगह यही बात हो।
ਨਹੀਂ, ਅੱਜ ਕੱਲ੍ਹ ਹੁਣ ਦੁਕਾਨਾਂ ਤੇ ਨਾ ਸਿਰ ਖਪਾਈ ਨਾਲ ਹੁਣ ਫਿਕਸ ਕਰਤੇ ਇਹਨਾਂ ਨੇ,
ਦੁਕਾਨਾਂ ਤੇ ਨਹੀਂ ਹੁਣ ਸਿਰ ਖਪਾਈ ਵਾਲਾ ਕੰਮ
हाँ,
ਤਕਰੀਬਨ ਹੁਣ ਫਿਕਸ
ਖਤਮ ਕਰਤਾ।
बस हुन
ਕਰਤੇ।
ਤੁਸੀਂ ਵੀ ਹੁਣ ਬਾਪੂ ਇਹ ਉਹ ਗੰਢ ਦੇ ਉੱਤੇ ਪੋ
हुन हमारे पास भी हमारे पास भी फिक्स रेट चले।
ਆ ਗੰਢ ਦੇ ਉੱਤੇ ਪੋਸਟਰ ਜਿਹਾ ਲਾ ਦੇਣਾ, ਇੱਕ ਮੁੱਲ ਦਾ, ਇਹ ਇੱਕ ਮੁੱਲ ਦੀ ਗਠੜੀ,
ਆਹੋ, ਇੱਕ ਮੁੱਲ ਦੀ ਯਾਰ ਗੱਠੜੀ, ਇੱਕ ਮੁੱਲ ਦੀ ਗੱਠੜੀ ਹਨਾ, ਫਿਕਸ,
हाँ हाँ,
ਇੱਕੋ ਹੀ ਰੇਟ ਹੋਣਾ, ਦੁਬਾਰਾ ਨਹੀਂ ਹੋਣਾ।
दोबारा नहीं होना।
ਦੁਬਾਰਾ ਨਹੀਂ ਹੋਣਾ।
ਹੂੰ,
ਇੱਕ ਮੁੱਲ ਆ ਵੀ ਟਰੈਕ ਸੂਟ ਕਿਹਦੇ ਵਿੱਚ ਦਾ?
ਤੇ
निकी का और ये आएगा, ये आएगा ब्लैक
ਕਿਹੜਾ ਨਿੱਕਾ?
ਕਿਹਨੂੰ ਆਏਗਾ?
ये सिद्धू आएगा, सिद्धू।
ਪਜਾਮਾ ਨਹੀਂ, ਪਜਾਮਾ ਨਹੀਂ ਲੈਣਾ, ਪਜਾਮੇ ਵਾਧੂ।
ये पजामा है।
ਨਹੀਂ, ਨਾਲ ਕਮੀਜ਼ ਵੀ ਹੋਵੇ ਕਿ
नहीं, इसके साथ कमीज नहीं
ਚਲੋ
ਲੈ, ਕੱਲਾ
इसकी।
ਫਿਰ ਚੱਲੀਏ ਹੁਣ।
ਪਜਾਮਾ ਕੱਲੇ ਹੁਣ ਕਿਸੇ ਨੇ ਕਮੀਜ਼ ਲੈ ਲਿਆ ਹੋਣਾ ਵਾ ਨਾ।
हाँ नहीं नहीं, ये कल ही चलता है।
ਹੈਂ? ਕੱਲਾ ਹੀ ਚੱਲਦਾ ਤੂੰ ਤੋਂ ਏਦਾਂ ਰਵੋ।
हाँ, उस तरह ट्रैक सूट के साथ पूरा ये होता है, ये बात है।
ਹੂੰ,
ਹੂੰ,
ਨਾਲ ਕਮੀਜ਼ ਵੀ ਹੋਵੇ। ਆ ਕਿਹਦੇ ਮੇਚੇ ਦਾ ਇਹ?
नाल कमीज। हाँ, ये तो दस साल के बच्चे का है।
ਅੱਛਾ।
ਦਸ ਸਾਲਾਂ ਦਾ।
ਦੇਖਿਓ ਮੇਰਾ ਪੁੱਤ ਆਪੇ ਹੀ ਉੱਤੇ ਛੇਤੀ ਪਾਪਾ ਦੀ ਪੱਗ ਰੱਖ ਕੇ ਮੈਨੂੰ ਕਹਿੰਦਾ, ਪਾਪਾ ਆਹ ਦੇਖੋ, ਇੱਧਰ ਦੇਖਿਓ, ਸਾਰਿਆਂ ਨੂੰ ਦਿਖਾ ਦਿਓ ਫਤਿਹਵੀਰ ਸਿੰਘ ਦੀ ਪਗੜੀ। ਫਤਿਹਵੀਰ ਸਿੰਘ ਦੀ ਪੱਗ ਕਿੱਥੇ ਆ? ਸਰਦਾਰੀ ਕਿੱਥੇ ਆ ਫਤਿਹਵੀਰ?
ਆਈ ਸਰਦਾਰੀ ਕਿੱਦਾਂ ਦੀ ਲੱਗੀ? ਇੱਧਰ ਦੇਖੋ, ਇੱਧਰ ਸਾਰਿਆਂ ਨੂੰ ਦਿਖਾ ਲਈਏ। ਦੱਸਿਓ ਫਤਿਹ ਵੀ ਨੂੰ ਪੱਗ ਕਿੱਦਾਂ ਦੀ ਲੱਗੀ ਆ?
ਵਧੀਆ ਤੀ।
ਵਧੀਆ ਲੱਗੀ ਆ?
ਵਧੀਆ ਲੱਗੀ ਉਹਨੂੰ।
ਆਪੇ ਰੱਖ ਕੇ ਮੈਨੂੰ ਕਹਿੰਦਾ, ਪਾਪਾ ਆਹ ਦੇਖੋ।
ਉਹਨੂੰ ਕੌਨਫੀਡੈਂਸ ਆ ਵੀ ਵਧੀਆ ਲੱਗੀ।
ਹਾਂ, ਇੱਧਰ ਨੂੰ ਦੇਖ ਦੋ ਇੱਕ ਵਾਰੀ ਸਾਰਿਆਂ ਨੂੰ ਕਹੋ, ਪੁ- ਪੁੱਛੋ ਸਾਰਿਆਂ ਨੂੰ, ਕਹੋ ਮੈਨੂੰ ਪੱਗੜੀ ਕਿ- ਪੱਗ ਕਿੱਦਾਂ ਦੀ ਲੱਗੀ?
ਸਾਰੇ ਮੈਂ ਮੈਨੂੰ ਪੱਗ ਪੱਗ ਕਿੱਦਾਂ ਦੀ ਲੱਗੀ?
ਚਲੋ ਸਾਰੇ ਦੱਸਣਗੇ ਹੁਣ ਪੱਗ ਕਿੱਦਾਂ ਦੀ ਲੱਗੀ।
ਵਧੀਆ ਤੀ।